ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਤਿੰਨ ਸੌ ਇਕਾਨਵੇਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕੜਿਆ, ਨਾ ਉਹ ਨਿਰਧਨ ਨਾ ਹਮ ਭੂਖੇ, ਨਾ ਉਸ ਦੂਖ ਨਾ ਹਮ ਕੋ ਦੁਖੇ। ਅਵਰ ਨਾ ਕੋ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਵਨਹਾਰਾ। ਰਹਾਉ। ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਆਸਾ ਰਾਗ ਵਿੱਚ ਤਿੰਨ ਸੌ ਇਕਾਨਵੇਂ ਅੰਗ ਉੱਤੇ ਸੁਭਾਇਮਾਨ ਹੈ। ਲੜੀਵਾਰ ਸੱਚੇ ਪਾਤਸ਼ਾਹ ਸਮਝਾਉਂਦੇ ਆ ਰਹੇ ਨੇ, ਕਿਉਂਕਿ ਪਿਛਲੇ ਸ਼ਬਦ ਦੇ ਵਿੱਚ ਕੱਲ੍ਹ ਵਿਚਾਰ ਕੀਤੀ ਸੀ, ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਕਿ ਇਹ ਜਿਹੜਾ ਸਰੀਰ ਹੈ, ਇਹ ਜਿਹੜੀ ਦੇਹੀ ਹੈ, ਇਸ ਦੇਹੀ ਦਾ ਅਸੀਂ ਬਹੁਤ ਮਾਣ ਕਰਦੇ ਹਾਂ, ਇਸ ਦੇਹੀ ਕਰਕੇ ਹੀ ਜਾਣੇ ਜਾਂਦੇ ਹਾਂ, ਪਰ ਜਿਹੜਾ ਵਿੱਚ ਜੀਵ ਹੈ ਉਹਦੇ ਕਰਕੇ ਦੇਹੀ ਹੈ ਜੀ। ਜੇ ਉਹ ਵਿੱਚ ਨਾ ਹੋਵੇ ਤਾਂ ਇਸ ਦੇਹੀ ਦੀ ਕੋਈ ਕਦਰ ਨਹੀਂ ਹੈ, ਇਹ ਦੇਹੀ ਮਿੱਟੀ 'ਚ ਰੁਲ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਫਿਰ ਜਿਹੜਾ ਉਹ ਜੀਵ ਹੈ ਉਹ ਬੈਰਾਗੀ ਹੈ, ਉਹ ਜੰਮਦਾ ਨਹੀਂ, ਮਰਦਾ ਨਹੀਂ, ਆਉਂਦਾ ਨਹੀਂ, ਜਾਂਦਾ ਨਹੀਂ। ਅਸੀਂ ਉਸ ਮਾਲਕ ਦੀ, ਉਸ ਪ੍ਰਭੂ ਦੀ, ਜਿਹੜਾ ਕਿ ਨਿਰਭਉ ਹੈ, ਨਿਰਵੈਰ ਹੈ, ਅਕਾਲ ਪੁਰਖ ਹੈ, ਉਹਦੀ ਅੰਸ਼ ਹਾਂ। ਉਹਦਾ ਅੰਸ਼ ਜਿਹੜਾ ਹੈ ਸਾਡੇ ਵਿੱਚ ਹੈ, ਉਹ ਸਾਡੇ ਵਿੱਚ ਸਮਾਇਆ ਹੋਇਆ ਹੈ। ਉਹ ਬੈਰਾਗੀ ਹੈ, ਨਾ ਜੰਮਦਾ ਹੈ ਨਾ ਮਰਦਾ ਹੈ। ਉਹ ਹੁਕਮੇ ਬੱਧਾ ਆਉਂਦਾ, ਉਹਦੇ ਮੁਲਕ ਮਾਲਕ ਦੇ ਹੁਕਮ ਵਿੱਚ ਚਲਾ ਜਾਂਦਾ ਹੈ। ਪਰ ਇਸ ਕੁਦਰਤ ਨੂੰ, ਇਸ ਨਿਯਮ ਨੂੰ ਉਹ ਕਰਤਾ ਆਪ ਜਾਣਦਾ ਹੈ ਕਿ ਇਹ ਜੀਵ ਕਿਵੇਂ ਆਇਆ, ਕਿਵੇਂ ਚਲਾ ਗਿਆ, ਕਿਵੇਂ ਉਹਦੇ ਹੁਕਮ ਵਿੱਚ ਬੱਧਾ ਹੋਇਆ ਇਹ ਕਾਰ ਕਮਾਉਂਦਾ ਰਿਹਾ। ਪਰ ਜਿਨ੍ਹਾਂ ਨੂੰ ਸੰਗਤ ਵਿੱਚ ਆ ਕੇ ਸਮਝ ਆ ਗਈ, ਕਿਉਂਕਿ ਕੱਲ੍ਹ ਬੱਚੇ ਨੇ ਸਵਾਲ ਕੀਤਾ ਸੀ ਕਿ ਫਿਰ ਤੁਸੀਂ ਕਹਿੰਦੇ ਹੋ ਅਸੀਂ ਜਾਣਾ ਤੇ ਜਾਣਾ ਕਿੱਥੇ ਹੈ? ਤੇ ਮੈਂ ਜੀ ਫਿਰ ਤੁਸੀਂ ਦੇਖੋ, ਇਹ ਤੇ ਸਾਨੂੰ ਪਤਾ ਹੁੰਦਾ ਨਾ, ਅਸੀਂ ਜੋ ਕੁਝ ਕੀਤਾ ਹੁਣ ਤੱਕ, ਐਸੀ ਕੋਈ ਗੱਲ ਨਹੀਂ ਕਿ ਸਾਨੂੰ ਨਹੀਂ ਪਤਾ, ਚੰਗਾ ਕੀਤਾ ਜਾਂ ਮਾੜਾ ਕੀਤਾ ਸਾਨੂੰ ਪਤਾ। ਉਹ ਗੱਲ ਵੱਖਰੀ ਹੈ ਕਿ ਅਸੀਂ ਮੁੱਕਰ ਜਾਂਦੇ ਹਾਂ, ਸੁਭਾਅ ਹੈ ਸਾਡਾ ਮੁੱਕਰਨਾ। ਮਗਰ ਦੱਦਾ ਦੇਸ ਨਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਜਿਆਂ ਦੇ ਦੋਸ਼ ਕਿਉਂ ਧਰਦੇ ਹਾਂ ਅਸੀਂ? ਸਾਨੂੰ ਪਤਾ ਹੈ। ਤੇ ਜਿਨ੍ਹਾਂ ਨੂੰ ਸੋਝੀ ਆਈ ਸੰਗਤ ਵਿੱਚ ਆ ਕੇ, ਜਿਹੜੇ ਸਤਿਗੁਰੂ ਨੇ ਜਿਨ੍ਹਾਂ ਉੱਤੇ ਕਿਰਪਾ ਕੀਤੀ, ਜਿਨ੍ਹਾਂ ਉੱਤੇ ਬਖਸ਼ਿਸ਼ ਕੀਤੀ, ਉਹ ਫਿਰ ਉਸ ਮਾਲਕ ਨਾਲ ਜਾ ਰਲੇ। ਉਹਨਾਂ ਨੇ ਇਸ ਅੰਸ਼ ਨੂੰ ਉਸ ਨਾਲ ਮਿਲਾ ਦਿੱਤਾ। ਸੂਰਜ ਕਿਰਨ ਮਿਲੈ, ਜਲ ਕਾ ਜਲ ਹੁਆ ਰਾਮ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਉਸ ਅਵਸਥਾ ਨੂੰ ਮਹਾਰਾਜ ਬਿਆਨ ਕਰਦੇ ਨੇ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਨਾ ਉਹ ਮਰਤਾ ਨਾ ਹਮ ਡਰਿਆ। ਜਦ ਅਸੀਂ ਉਹਦੇ ਨਾਲ ਮਿਲੇ, ਇੱਕਮਿਕ ਹੋਏ, ਜਿਹਨੂੰ ਜਪਜੀ ਸਾਹਿਬ ਅਸੀਂ ਰੋਜ਼ ਪੜ੍ਹਦੇ ਹਾਂ, ਸੀਤੋ ਸੀਤਾ ਮਹਿਮਾ ਮਾਏ, ਤਾਂ ਕੇ ਰੂਪ ਨ ਕਥਨੇ ਜਾਏ, ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ, ਉਹਨਾਂ ਦਾ ਮੌਤ ਦਾ ਡਰ ਵੀ ਚਲਾ ਗਿਆ, ਕਿਉਂਕਿ ਉਹ ਅਬਿਨਾਸ਼ੀ ਹੈ। ਜੈਸਾ ਸੇਵੇ ਤੈਸਾ ਹੋਏ। ਅਸੀਂ ਜਿਹੋ ਜਿਹੇ ਨੂੰ ਸਿਮਰਦੇ ਹਾਂ ਜੀ, ਉਹੋ ਜਿਹੇ ਹੋ ਜਾਂਦੇ ਹਾਂ। ਸਾਡਾ ਸੁਭਾਅ ਜਿਹੋ ਜਿਹੇ ਨੂੰ ਸਿਮਰਾਂਗੇ ਨਾ, ਅਸੀਂ ਉਹੋ ਜਿਹੇ ਹੋ ਜਾਵਾਂਗੇ, ਐਸੀ ਕੋਈ ਗੱਲ ਨਹੀਂ ਹੈ। ਸਾਡਾ ਮਨ ਉਸ ਤਰ੍ਹਾਂ ਹੋ ਜਾਂਦਾ। ਇਹ ਮਨ ਪਾਣੀ ਵਰਗਾ ਜੀ, ਜਿਹੋ ਜਿਹੇ ਭਾਂਡੇ 'ਚ ਪਾ ਦਿਓਗੇ ਉਹੋ ਜਿਹੀ ਸਥਿਤੀ ਧਾਰਨ ਕਰ ਲੈਂਦਾ। ਤੇ ਜਦੋਂ ਅਸੀਂ ਉਸ ਅਕਾਲ ਪੁਰਖ ਨਾਲ ਜੁੜੇ, ਮੈਂ ਕਹਿੰਦੇ ਉਹ ਵੀ ਨਹੀਂ ਡਰਦਾ, ਨਾ ਉਹ ਮਰਦਾ, ਉਹ ਜੰਮਣ ਮਰਨ ਤੋਂ ਰਹਿਤ ਹੈ, ਅਜੂਨੀ ਹੈ। ਤੇ ਉਹਦੇ ਨਾਲ ਜੁੜੇ ਤੇ ਸਾਡਾ ਡਰ ਵੀ ਚੁੱਕਿਆ ਗਿਆ। ਨਾ ਉਹ ਬਿਨਸੈ ਨਾ ਹਮ ਕੜਿਆ। ਉਹ ਬਿਨਸਦਾ ਨਹੀਂ, ਉਹ ਖਤਮ ਨਹੀਂ ਹੁੰਦਾ, ਫਿਰ ਸਾਡੇ ਝੋਰੇ ਵੀ ਖਤਮ ਹੋ ਗਏ। ਨਾ ਉਹ ਨਿਰਧਨ ਨਾ ਹਮ ਭੂਖੇ, ਨਾ ਉਸ ਦੂਖ ਨਾ ਹਮ ਕੋ ਦੁਖੇ। ਉਹ ਨਿਰਧਨ ਨਹੀਂ ਹੈ, ਤੇ ਜਿਨ੍ਹਾਂ ਕੋਲੇ ਨਾਮ ਧਨ ਹੈ ਉਹਨਾਂ ਅੰਦਰਲੀ ਭੁੱਖਾਂ ਖਤਮ ਹੋ ਗਈਆਂ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਨਹੀਂ ਹੈ। ਨਾ ਉਹ ਦੁੱਖ ਨਾ ਹਮ ਕੋ ਦੁਖੇ, ਉੱਥੇ ਦੁੱਖ ਹੈ ਹੀ ਨਹੀਂ, ਉੱਥੇ ਆਨੰਦ ਹੈ। ਤੇ ਮਹਾਰਾਜ ਕਹਿੰਦੇ ਜਿਹੜੇ ਤੇਰੇ ਨਾਮ ਨਾਲ ਜੁੜੇ ਹੋਏ ਨੇ, ਉਹ ਤੇਰੀ ਹੁਕਮ ਤੇ ਰਜ਼ਾ ਵਿੱਚ ਇੰਨੇ ਤੇਰੇ ਨਾਲ ਜੁੜ ਗਏ ਕਿ ਤੱਤੀ ਤਵੀ ਉੱਤੇ ਬੈਠ ਕੇ ਵੀ ਤੇਰਾ ਕੀਆ ਮਿੱਠਾ ਲੱਗ ਗਿਆ।
ਦਸਮ ਪਾਤਸ਼ਾਹ ਨੂੰ ਮਾਤਾਵਾਂ ਨੇ ਪੁੱਛਿਆ ਸੀ ਕਿ ਸਾਡੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਵੇਖੋ, ਸੱਚੇ ਪਾਤਸ਼ਾਹ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਕਹਿ ਦੇਣਾ ਸੁਖਾਲਾ ਜੀ, ਜਿਹਦੇ ਚਾਰੇ ਪੁੱਤਰ ਸ਼ਹੀਦ ਹੋਏ ਹੋਣ ਉਹਨੂੰ ਪੁੱਛ ਕੇ ਵੇਖੋ। ਪਰ ਸਾਡੀ ਬਦਕਿਸਮਤੀ ਇਹ ਹੈ, ਉਹਨੇ ਸਾਨੂੰ ਆਪਣਾ ਪੁੱਤਰ ਬਣਾਇਆ, ਅਸੀਂ ਬਣੇ ਨਹੀਂ। ਇਹ ਸਾਡੀ ਬਦਕਿਸਮਤੀ ਹੈ, ਇਸੇ ਕਰਕੇ ਧੱਕੇ ਪਏ ਖਾ ਰਹੇ ਹਾਂ। ਮੇਨ ਕਾਰਨ ਇਹ ਹੈ, ਅਸੀਂ ਗੁਰੂ ਦਾ ਡਰ ਚੁੱਕਤਾ। ਲੋਗਣ ਰਾਮ ਖਿਲੌਣਾ ਜਾਣਾ, ਅਸੀਂ ਤੇ ਖਿਡੌਣਾ ਸਮਝ ਲਿਆ। ਇਹ ਖਿਡੌਣਾ ਨਹੀਂ ਹੈ, ਇਹ ਜੀਵਨ ਦੀ ਜਾਂਚ ਹੈ। ਅਵਰ ਨਾ ਕੋ ਮਾਰਨ ਵਾਰਾ, ਜੀਉ ਹਮਾਰਾ ਜੀਉ ਦੇਵਨਹਾਰਾ। ਰਹਾਉ ਦੀ ਪੰਕਤੀ ਚ ਮਹਾਰਾਜ ਦੱਸਦੇ ਨੇ ਕਿ ਭਾਈ ਉਸ ਅਕਾਲ ਪੁਰਖ ਤੋਂ ਬਿਨਾਂ ਤੈਨੂੰ ਕੋਈ ਨਹੀਂ ਮਾਰ ਸਕਦਾ, ਦੁਨੀਆ ਦੀ ਕੋਈ ਤਾਕਤ ਤੈਨੂੰ ਮਾਰ ਹੀ ਨਹੀਂ ਸਕਦੀ। ਸਮਝ ਆ ਗਈ। ਜੀਉ ਹਮਾਰਾ ਜੀਉ ਦੇਵਨਹਾਰਾ, ਸਾਡਾ ਦੇਣ ਵਾਲਾ ਵਾਹਿਗੁਰੂ ਅਕਾਲ ਪੁਰਖ ਜੋ ਹੈ ਦਾਤਾਂ ਦਿੰਦਾ ਪਿਆ ਹੈ, ਕਹਿੰਦੇ ਉਹ ਜਿਉਂਦਾ ਰਵੇ, ਸਾਨੂੰ ਕਿਸੇ ਦਾ ਕੋਈ ਭਰੋਸਾ ਨਹੀਂ ਹੈ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਅਸੀਂ ਨਿਰਭਉ ਨੂੰ ਜਪਿਆ, ਸਾਡੇ ਸਾਰੇ ਡਰ ਅੰਦਰਲੇ ਚੁੱਕੇ ਗਏ। ਰਹਾਉ ਨਾ ਉਹ ਬੰਧਨ ਨਾ ਹਮ ਬਾਧੇ, ਨਾ ਉਹ ਧੰਦਾ ਨਾ ਹਮ ਧਾਦੇ। ਨਾ ਤੇ ਉਹ ਕਿਸੇ ਬੰਧਨ ਵਿੱਚ ਹੈ। ਜਦੋਂ ਉਹ ਮੁਕਤ ਹੈ, ਆਪ ਮੁਕਤ ਮੁਕਤ ਕਰੈ ਸੰਸਾਰ। ਜਿਹੜਾ ਆਪ ਬੰਧਨਾਂ ਤੋਂ ਮੁਕਤ ਹੈ, ਜਦੋਂ ਅਸੀਂ ਉਹਦੇ ਨਾਲ ਜੁੜੇ, ਅਸੀਂ ਬੰਧਨਾਂ ਤੋਂ ਮੁਕਤ ਹੋ ਗਏ ਇਸ ਮੋਹ ਮਾਇਆ ਤੋਂ। ਨਾ ਉਹ ਧੰਦਾ ਨਾ ਹਮ ਧਾਦੇ, ਉਹ ਕਰਤਾ ਪੁਰਖ ਹੈ, ਉਹਨੂੰ ਸਿਮਰਨ ਵਾਲੇ ਕਿਰਤੀ ਹੁੰਦੇ ਨੇ, ਧੰਦੇ ਨਹੀਂ ਕਰਦੇ। ਉਹ ਧੰਦੇ ਨਹੀਂ ਕਰਦਾ, ਉਹ ਕਿਰਤ ਕਰਦਾ ਹੈ। ਇਸ ਕਰਕੇ ਉਹਨੂੰ ਸਿਮਰਨ ਵਾਲੇ ਕਿਰਤੀ ਹੁੰਦੇ ਨੇ। ਤਾਂ ਮਰ ਕਹਿੰਦੇ ਅਸੀਂ ਧੰਦੇ ਤਿਆਗ ਦਿੱਤੇ। ਨਾ ਉਹ ਮੈਲਾ ਨਾ ਹਮ ਕੋ ਮੈਲਾ, ਉਸ ਆਨੰਦ ਤਾਂ ਹਮ ਸਦ ਹੀ ਕੇਲਾ। ਨਾ ਉਹ ਮੈਲਾ ਨਾ ਹਮ ਕੋ ਮੈਲਾ, ਉਹ ਨਿਰਮਲ ਹੈ, ਉਹਦੇ ਨਾਲ ਜੁੜ ਕੇ ਕਹਿੰਦੇ ਸਾਡੀ ਵੀ ਮੈਲ ਚੁੱਕੀ ਗਈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮ ਹੈ। ਉਹਦਾ ਨਾਮ ਲੈ ਕੇ ਮੈਲ ਨਿਕਲ ਗਈ ਸਾਡੀ ਵਿਕਾਰਾਂ ਦੀ। ਉਸ ਆਨੰਦ ਹਮ ਸਧੀ ਸਦ ਕੇਲਾ, ਉਹ ਆਨੰਦ ਸਰੂਪ ਹੈ।
ਤੇ ਉਹਦੀ ਗੋਦ ਵਿੱਚ ਬੈਠ ਕੇ ਅਸੀਂ ਆਨੰਦ ਪੈ ਲੈਂਦੇ ਹਾਂ। ਅਸੀਂ ਤੇ ਇਸ ਦੁਨੀਆ ਦਾ ਆਨੰਦ ਮਾਣਦੇ ਹਾਂ, ਅਸੀਂ ਤੇ ਵੇਖਦੇ ਹਾਂ ਜਿਵੇਂ ਬੱਚੇ ਖੇਡਦੇ ਨੇ, ਲੜਦੇ ਨੇ, ਭਿੜਦੇ ਨੇ, ਮੁੜ ਕੇ ਫਿਰ ਇਕੱਠੇ ਹੋ ਜਾਂਦੇ ਨੇ, ਉਹ ਖੇਡਾਂ ਖੇਡਦੇ ਨੇ ਤੇ ਜਿਹੜੇ ਸਿਆਣੇ ਬੰਦੇ ਨੇ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦੇ ਨੇ। ਕਿ ਜਿਹੜੇ ਗੁਰਮੁਖ ਨੇ ਉਹ ਦੁਨੀਆ ਦੇ ਇਸ ਰੰਗ ਤਮਾਸ਼ਿਆਂ ਨੂੰ, ਦੁਨੀਆ ਦੇ ਲੋਕਾਂ ਨੂੰ ਲੜਦਿਆਂ ਵੇਖ ਕੇ, ਨਿੰਦਿਆ ਚੁਗਲੀ ਕਰਦਿਆਂ ਵੇਖ ਕੇ, ਫਜ਼ੂਲ ਜਿਹੀਆਂ ਗੱਲਾਂ ਕਰਦਿਆਂ ਵੇਖ ਕੇ ਕਹਿੰਦੇ ਖੁਸ਼ ਰਹਿੰਦੇ ਨੇ। ਉਹਨਾਂ ਨੂੰ ਪਤਾ ਵੀ ਇੰਝ ਹੀ ਕਰਨਗੇ, ਉਹ ਵਿਚਾਰੇ ਕਿਆ ਕਰੈ ਜਾਂ ਭਾਗ ਤੁਰ ਮੰਦੇ, ਇਹ ਵਿਚਾਰੇ ਇੰਝ ਹੀ ਕਰ ਸਕਦੇ ਨੇ। ਇਸ ਕਰਕੇ ਉਹ ਆਨੰਦ ਵਿੱਚ ਰਹਿੰਦੇ ਨੇ, ਉਹਨਾਂ ਨਾਲ ਡੁੱਬਦੇ ਨਹੀਂ, ਉਹਨਾਂ ਨਾਲ ਫਿਰਦੇ ਨਹੀਂ। ਨਾ ਉਸ ਸੋਚ ਨਾ ਹਮਕੋ ਸੋਚਾ, ਨਾ ਉਸ ਲੇਪ ਨਾ ਹਮਕੋ ਪੋਚਾ। ਇੱਥੇ ਸੋਚ ਚੱਚੇ ਥੱਲੇ ਔਂਕੜ ਆ ਗਿਆ, ਇੱਥੇ ਸੋਚਣ ਦੀ ਗੱਲ ਹੈ। ਉਹ ਕੋਈ ਸੋਚਾਂ ਨਹੀਂ ਸੋਚਦਾ, ਉਹ ਵਿਚਾਰਦਾ ਹੈ। ਸਾਨੂੰ ਸੋਚਣ ਲਈ ਨਹੀਂ ਕਿਹਾ ਮਹਾਰਾਜ ਨੇ, ਵਿਚਾਰਨ ਲਈ ਕਿਹਾ। ਅਸੀਂ ਸੋਚਦੇ ਰਹਿੰਦੇ ਹਾਂ ਐਵੇਂ ਹੀ ਬਿਨਾਂ ਮਤਲਬ ਤੋਂ ਹੀ, ਮੁਕੇਰੀ ਲਾਲ ਦੇ ਹਸੀਨ ਸੁਪਨੇ ਲੈਂਦੇ ਰਹਿੰਦੇ ਹਾਂ ਵੀ ਇੰਝ ਕਰ ਦਿਆਂਗੇ, ਕੱਲ੍ਹ ਨੂੰ ਇੰਝ ਕਰ ਦਿਆਂਗੇ, ਪਰਸੋਂ ਨੂੰ ਇੰਝ ਕਰ ਦਿਆਂਗੇ। ਨਰ ਚਾਹਤ ਕੁਛ ਔਰ, ਔਰੈ ਕੀ ਔਰੈ ਭਈ, ਚਿਤਵ ਤਰੇ ਉਠ ਗੌਰ, ਨਾਨਕ ਫਾਸੀ ਗਲ ਪਰੀ। ਸਾਡੀ ਹਾਲਤ ਇਹ ਹੈ। ਪਰ ਜਿਹੜੇ ਗੁਰਮੁਖ ਨੇ ਉਹ ਇਹਨਾਂ ਚੀਜ਼ਾਂ ਨੂੰ ਛੱਡ ਦਿੱਤਾ ਉਹਨਾਂ ਨੇ। ਇਸ ਕਰਕੇ ਉਹਨਾਂ ਨੇ ਸੋਚਣਾ ਹੀ ਛੱਡ ਦਿੱਤਾ। ਉਹ ਵਿਚਾਰਵਾਨ ਹੋ ਕੇ ਸੰਸਾਰ ਵਿੱਚ ਰਹਿੰਦੇ ਨੇ ਤੇ ਵਿਚਾਰਵਾਨ ਹੋ ਕੇ ਹੀ ਆਪਣਾ ਕਰਮ ਕਰਦੇ ਨੇ ਕਿ ਮੈਂ ਜੋ ਕਰ ਰਿਹਾ, ਕੀ ਕਰ ਰਿਹਾ, ਜੋ ਮੈਂ ਕੀਤਾ ਕੀ ਕੀਤਾ, ਇਹਦਾ ਫਲ ਮੈਨੂੰ ਕੀ ਮਿਲੇਗਾ, ਪਤਾ ਉਹਨਾਂ ਨੂੰ। ਉਹ ਦੇਖਾ ਦੇਖੀ ਨਹੀਂ ਕਰਦੇ, ਕਿਉਂਕਿ ਅਸੀਂ ਤੇ ਦੇਖਾ ਦੇਖੀ ਕਰਦੇ ਹਾਂ ਨਾ। ਮਰ ਕਹਿੰਦੇ ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ, ਬੁੱਝ ਨਾ ਸਮਝੇ। ਇਸ ਹੁਕਮ ਨੂੰ ਜਿਹਨਾਂ ਨੇ ਬੁੱਝ ਲਿਆ, ਸਮਝ ਲਿਆ, ਜਾਣ ਲਿਆ। ਨਾ ਉਸ ਲੇਪ ਨਾ ਹਮਕੋ ਪੋਚਾ, ਉਹਨੂੰ ਮਾਇਆ ਦਾ ਕੋਈ ਲੇਪ ਨਹੀਂ ਹੈ, ਉਹ ਮਾਇਆ ਦੇ ਅਧੀਨ ਨਹੀਂ ਹੈ, ਮਾਇਆ ਉਹਦੇ ਅਧੀਨ ਹੈ। ਜਦੋਂ ਅਸੀਂ ਉਹਦੇ ਨਾਲ ਜੁੜੇ, ਸਾਨੂੰ ਵੀ ਇਹਦਾ ਪੋਚਾ ਖਤਮ ਹੋ ਗਿਆ, ਅਸੀਂ ਪੋਚੇ ਮਾਰਨੇ ਤਿਆਗ ਦਿੱਤੇ ਮਾਇਆ ਦੇ। ਨਾ ਉਸ ਭੂਖ ਨਾ ਹਮਕੋ ਤ੍ਰਿਸ਼ਨਾ, ਜਾਂ ਉਹ ਨਿਰਮਲ ਤਾਂ ਹਮ ਜਚਨਾ। ਉਹਨੂੰ ਵੀ ਕੋਈ ਭੁੱਖ ਨਹੀਂ ਹੈ। ਜਦੋਂ ਅਸੀਂ ਉਹਦੇ ਨਾਲ ਜੁੜੇ, ਸਾਡੇ ਅੰਦਰਲੀਆਂ ਤ੍ਰਿਸ਼ਨਾਵਾਂ ਖਤਮ ਹੋ ਗਈਆਂ। ਜਾਂ ਉਹ ਨਿਰਮਲ ਤਾਂ ਹਮ ਜਚਨਾ। ਜਦੋਂ ਉਹ ਨਿਰਮਲ ਹੈ, ਪਵਿੱਤਰ ਹੈ, ਅੰਦਰੋਂ ਨਿਰਮਲ ਬਾਹਰੋਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ, ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਉਹ ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ, ਕਹਿੰਦੇ ਫਿਰ ਉਹ ਜੱਚਦੇ ਨੇ। ਜਚਣ ਦਾ ਭਾਵ ਹੁੰਦਾ ਇਹ ਨਹੀਂ ਕਿ ਕੱਪੜੇ ਪਾ ਕੇ ਜਚਣਾ, ਉਹਨਾਂ ਦਾ ਜੀਵਨ ਜਿਹੜਾ ਜਾਂਚ ਹੈ ਉਹ ਇੰਨੀ ਵਧੀਆ ਕਿ ਉਹਨੂੰ ਵੇਖ ਕੇ ਲੋਕ ਪ੍ਰਭਾਵਿਤ ਹੁੰਦੇ ਨੇ।
ਹਮ ਕਿਛ ਨਾਹੀ ਏਕੈ ਉਹੀ, ਆਗੈ ਪਾਛੈ ਏਕੋ ਸੋਈ। ਹੁਣ ਉੱਥੇ ਆ ਕੇ ਕਹਿੰਦੇ ਇਸ ਅਵਸਥਾ ਤੇ ਪਹੁੰਚ ਗਏ ਕਿ ਆਪਣੀ ਮੈਂ ਹੀ ਖਤਮ ਕਰ ਦਿੱਤੀ, ਮੈਂ ਹੈ ਹੀ ਨਹੀਂ ਅੰਦਰ, ਹੁਣ ਤੇ ਉਹੀ ਹੈ, ਤੂੰ ਹੀ ਤੂੰ ਵਰਤਦਾ ਪਿਆ ਹੈ। ਇੱਕ ਅਕਾਲ ਪੁਰਖ ਹੀ ਅੰਦਰ ਵਰਤ ਗਿਆ, ਹੁਣ ਮੈਂ ਅੰਦਰੋਂ ਚੁੱਕੀ ਗਈ, ਹਉਮੈ ਨਿਕਲ ਗਈ, ਕਿਉਂਕਿ ਨਾਮ ਵਸ ਗਿਆ ਅੰਦਰ, ਹੁਣ ਹਉਮੈ ਚਲੀ ਗਈ ਅੰਦਰੋਂ। ਆਗੈ ਪਾਛੈ ਏਕੋ ਸੋਈ, ਹੁਣ ਲੋਕ ਤੇ ਪਰਲੋਕ ਵਿੱਚ ਸਾਡਾ ਇੱਕੋ ਹੀ ਹੈ ਬਸ, ਉਸ ਅਕਾਲ ਪੁਰਖ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਨਾਨਕ ਗੁਰ ਖੋਏ ਭਰਮ ਭੰਗਾ, ਹਮ ਓਏ ਮਿਲ ਹੋਏ ਇੱਕ ਰੰਗਾ। ਪੰਚਮ ਪਾਤਸ਼ਾਹ ਮਗਨੇ ਗੁਰੂ ਨੇ ਸਾਡੇ ਭਰਮ, ਇਹ ਭੰਗਣਾ, ਇਹ ਵਿਘਨ ਸਾਰੇ ਜਿਹੜੇ ਪੈਂਦੇ ਸਨ ਤੋੜ ਦਿੱਤੇ ਸਾਰੇ। ਉਹਨੂੰ ਸਿਮਰਦੇ ਸਿਮਰਦੇ ਤੂੰ ਤੂੰ ਕਰਦੇ ਤੂੰ ਹੋ ਗਏ। ਹਮ ਓਏ ਮਿਲ ਹੋਏ ਇੱਕ ਰੰਗਾ, ਹੁਣ ਤੇ ਉਹ ਤੇ ਮੈਂ ਇੱਕ ਹੋ ਗਏ, ਮੈਂ ਰਹੀ ਨਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਇਹ ਅਵਸਥਾ ਬਣ ਗਈ। ਆਸਾ ਮਹੱਲਾ ਪੰਜਵਾਂ। ਅਨਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਨ ਤਨ ਆਗੈ ਧਰੀਐ। ਪਾਣੀ ਪੱਖਾ ਕਰੋ ਤਜ ਅਭਿਮਾਨ, ਅਨਕ ਬਾਰ ਜਾਈਐ ਕੁਰਬਾਨ। ਅਗਲਾ ਸ਼ਬਦ ਮਹਾਰਾਜ ਨੇ ਆਰੰਭਿਆ, ਫਿਰ ਇਹ ਅਵਸਥਾ ਬਣੇਗੀ ਕਿਵੇਂ? ਜਗਿਆਸੂ ਦੇ ਮਨ 'ਚ ਪੈਦਾ ਹੁੰਦਾ ਹੈ, ਸਵਾਲ ਪੈਦਾ ਹੁੰਦਾ ਹੈ ਕਿ ਫਿਰ ਇਹ ਅਵਸਥਾ ਕਿਵੇਂ ਬਣੇ, ਅਸੀਂ ਕਿਵੇਂ ਮਿਲ ਸਕਦੇ ਹਾਂ ਉਸ ਮਾਲਕ ਨੂੰ, ਉਸ ਪ੍ਰਭੂ ਨਾਲ ਅਸੀਂ ਇੱਕ ਮਿੱਕ ਕਿਵੇਂ ਹੋ ਸਕਦੇ ਹਾਂ? ਤੇ ਪਾਤਸ਼ਾਹ ਦੇਖੋ ਅਗਲਾ ਸਪਸ਼ਟ ਕੀਤਾ ਨਾਲ ਹੀ, ਅਨਕ ਭਾਂਤ ਕਰ ਸੇਵਾ ਕਰੀਐ। ਕਹਿੰਦੇ ਵੱਖ-ਵੱਖ ਤਰੀਕਿਆਂ ਨਾਲ ਸੇਵਾ ਜਿਵੇਂ ਮਰਜ਼ੀ ਕਰ, ਸਿਮਰਨ ਕਰਨਾ ਕਰ, ਕੀਰਤਨ ਕਰਨਾ ਕਰ, ਪਾਠ ਕਰਨਾ ਕਰ, ਵਿਚਾਰ ਕਰਨੀ ਕਰ, ਜਿਹੜਾ ਮਰਜ਼ੀ ਤਰੀਕਾ ਅਪਣਾ, ਕੋਈ ਜ਼ਰੂਰੀ ਨਹੀਂ ਹੈ। ਜੀਉ ਪ੍ਰਾਣ ਧਨ ਆਗੈ ਧਰੀਐ, ਆਪਣਾ ਜੀਉ ਇਹ ਪ੍ਰਾਣ ਜੀਵਨ ਇਹ ਧਨ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਇਹ ਧਰਨਾ ਸੀ, ਆਪਣੀ ਮੈਂ ਨੂੰ ਤਿਆਗ ਸਾਰਾ ਕੁਝ। ਪਾਣੀ ਪੱਖਾ ਕਰੋ ਤਜ ਅਭਿਮਾਨ, ਜੇ ਪਾਣੀ ਦੀ ਪੱਖੇ ਦੀ ਸੇਵਾ ਜਾਂ ਤੂੰ ਹੋਰ ਸੇਵਾ ਜੋ ਕੋਈ ਕਰਦਾ ਹੈ ਨਾ ਸੰਗਤ ਵਿੱਚ ਆ ਕੇ, ਕਹਿੰਦੇ ਆਪਣਾ ਹੰਕਾਰ ਛੱਡ ਦੇ। ਸਾਨੂੰ ਤੇ ਸੇਵਾ ਦਾ ਹੀ ਹੰਕਾਰ ਹੋ ਜਾਂਦਾ ਹੈ ਕਿ ਮੈਂ ਇੰਨੇ ਚਿਰ ਤੋਂ ਆਹ ਕਰ ਰਿਹਾ, ਇਸ ਗੱਲ ਦਾ ਹੀ ਹੰਕਾਰ ਮੈਂ ਕਹਿੰਦਾ ਤਿਆਗ ਇਹਨੂੰ, ਇਸ ਅਭਿਮਾਨ ਨੂੰ ਛੱਡ ਦੇ। ਅਨਕ ਬਾਰ ਜਾਈਐ ਕੁਰਬਾਨ, ਹੇ ਪ੍ਰਭੂ ਤੇਰੇ ਤੋਂ ਸਦਕੇ ਜਾਂਦੇ ਹਾਂ, ਅਨੇਕਾਂ ਵਾਰ ਬਲਿਹਾਰ ਜਾਂਦੇ ਹਾਂ ਅਸੀਂ ਤੇਰੇ ਤੋਂ। ਸਾਈ ਸੁਹਾਗਣ ਜੋ ਪ੍ਰਭ ਭਾਈ, ਤਿਸ ਕੈ ਸੰਗ ਮਿਲੋ ਮੇਰੀ ਮਾਈ। ਤੇ ਪਾਤਸ਼ਾਹ ਨੇ ਰਹਾਉ ਦੀ ਪੰਕਤੀ ਵਿੱਚ ਸਾਨੂੰ ਸਮਝਾ ਦਿੱਤਾ ਕਿ ਸਾਈ ਸੁਹਾਗਣ ਜੋ ਪ੍ਰਭ ਭਾਈ, ਉਹ ਸੁਹਾਗਣ ਉਹ ਹੈ ਜਿਹੜੀ ਆਪਣੇ ਪਤੀ ਨੂੰ ਭਾਉਂਦੀ ਹੈ, ਚੰਗੀ ਲੱਗਦੀ ਹੈ। ਜੇ ਸੁਹਾਗਣਾਂ ਵਾਲੇ ਕੱਪੜੇ ਪਾ ਕੇ ਬਾਹਰ ਵਿਖਾਵਾ ਤੇ ਕਰਦੀ ਹੈ ਕਿ ਮੈਂ ਸੁਹਾਗਣ ਹਾਂ, ਪਰ ਘਰ ਵਾਲੇ ਨਾਲ ਤੇ ਬਣਦੀ ਕੋਈ ਨਹੀਂ। ਇਹੀ ਹਾਲ ਸਾਡਾ ਹੈ।
ਅਸੀਂ ਧਾਰਮਿਕ ਪਹਿਰਾਵੇ ਪਾ ਕੇ ਲੋਕਾਂ ਨੂੰ ਤੇ ਦਿਖਾਉਂਦੇ ਹਾਂ ਕਿ ਬੜਾ ਗੁਰਮੁਖ ਹੈ, ਪਰ ਉਸ ਮਾਲਕ ਨਾਲ ਤੇ ਬਣੀ ਕੋਈ ਨਾ। ਉਹ ਹੀ ਸੁਹਾਗਣ ਹੈ, ਉਹ ਹੀ ਗੁਰਮੁਖ ਹੈ ਜਿਹਦੀ ਗੁਰੂ ਨਾਲ ਬਣਦੀ, ਜਿਹਦਾ ਮੁਖ ਗੁਰੂ ਵੱਲ ਹੈ। ਤਿਸ ਕੈ ਸੰਗ ਮਿਲੋ ਮੇਰੀ ਮਾਈ। ਕੋਈ ਇਹੋ ਜਿਹੇ ਜਿਹੜੇ ਗੁਰਮੁਖ ਨੇ ਮਹਾਰਾਜ ਕਹਿੰਦੇ ਜਿਹੜੇ ਤੈਨੂੰ ਮਿਲਦੇ ਨੇ ਸੰਗਤ ਵਿੱਚ, ਉਹਨਾਂ ਗੁਰਮੁਖਾਂ ਦਾ ਸੰਗ ਕਰ। ਇਹ ਸਮਝਾ ਰਹੇ ਨੇ ਮਹਾਰਾਜ ਕਹਿੰਦੇ ਜੇ ਤੂੰ ਇਸ ਅਵਸਥਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਇਹੋ ਜਿਹੇ ਗੁਰਮੁਖ ਜਿਨ੍ਹਾਂ ਨੇ ਆਪਣੀ ਹਉਮੈ ਤਿਆਗ ਦਿੱਤੀ, ਜਿਹੜੇ ਉਸ ਪ੍ਰਭੂ ਦੇ ਭਾਣੇ ਤੇ ਹੁਕਮ ਵਿੱਚ ਰਹਿੰਦੇ ਨੇ, ਉਹਦੀ ਰਜ਼ਾ ਵਿੱਚ ਰਹਿੰਦੇ ਨੇ, ਉਹਨਾਂ ਗੁਰਮੁਖਾਂ ਦਾ ਸੰਗ ਕਰਨਾ ਕਰ। ਰਹਾਉ ਦਾਸਨ ਦਾਸ ਦਾਸੀ ਪਨਹਾਰ, ਉਨ ਕੀ ਰੇਣ ਬਸੈ ਜੀ ਨਾਲ। ਉਸ ਪ੍ਰਭੂ ਦੇ ਦਾਸ ਨੇ ਜਿਹੜੇ, ਉਹਨਾਂ ਦੇ ਵੀ ਅੱਗੋਂ ਦਾਸ ਨੇ, ਉਹਨਾਂ ਦੇ ਪਾਣੀਹਾਰ ਹੋ ਜਾ। ਭਾਵ ਆਪਣੀ ਹਉਮੈ ਨੂੰ ਅੰਦਰੋਂ ਮਿਟਾ ਦੇ, ਆਪਣੀ ਮੈਂ ਮੇਰੀ ਹੈ ਨਾ ਜਿਹੜੀ ਹਉਮੈ ਹੰਕਾਰ ਤੇਰਾ ਹੈ, ਇਹਨੂੰ ਖਤਮ ਕਰ। ਉਹਨਾਂ ਦੀ ਰੇਣ, ਉਹਨਾਂ ਦੀ ਚਰਨ ਧੂੜ ਕਿਤੇ ਸਾਡੇ ਜੀ ਨਾਲ ਵਸ ਜਾਏ, ਭਾਵ ਉਹਨਾਂ ਦੇ ਬੋਲ ਸਾਡੇ ਹਿਰਦੇ 'ਚ ਵਸ ਜਾਣ। ਮਾਥੈ ਭਾਗ ਤਾ ਪਾਵੋ ਸੰਗ, ਮਿਲੈ ਸੁਆਵਣੀ ਆਪਣੇ ਰੰਗ। ਕਿਉਂਕਿ ਬਿਨ ਭਾਗਾਂ ਸਰ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮੱਥੇ ਦੇ ਭਾਗ ਸਾਡੇ ਕਿਤੇ ਚੰਗੇ ਹੋਣ ਤਾਂ ਹੀ ਇਹੋ ਜਿਹੇ ਗੁਰਮੁਖ ਪਿਆਰੇ ਮਿਲਦੇ ਨੇ, ਨਹੀਂ ਤੇ ਨਿੰਦਿਆ ਚੁਗਲੀ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ ਜੀ। ਇਕੱਠ ਤੇ ਬੜਾ ਬਥੇਰਾ ਇਕੱਠਾ ਕਰ ਲੈਂਦੇ ਹਾਂ ਅਸੀਂ, ਪਰ ਕੋਈ ਵਿਰਲੇ ਵਿਰਲੇ ਨੇ ਗੁਰਮੁਖ ਪਿਆਰੇ ਜਿਹੜੇ ਸਾਨੂੰ ਉਸ ਮਾਲਕ ਨਾਲ ਜੋੜ ਦਿੰਦੇ ਨੇ, ਉਹ ਸਾਨੂੰ ਆਪਣੇ ਪਿਆਰੇ ਦੇ ਰੰਗ ਵਿੱਚ ਰੰਗ ਦਿੰਦੇ ਨੇ। ਜਾਪ ਤਾਪ ਦੇਵੋ ਸਭ ਨੇਮਾ, ਕਰਮ ਧਰਮ ਅਰਪੋ ਸਭ ਹੋਮਾ। ਉਹਨਾਂ ਗੁਰਮੁਖ ਪਿਆਰਿਆਂ ਨੂੰ ਆਪਣਾ ਜਾਪ ਤਾਪ ਸੰਜਮ ਜੋ ਵੀ ਮੇਰੇ ਕੋਲ ਹੈ, ਜੋ ਮੈਂ ਜਪਿਆ, ਸਭ ਉਹਨਾਂ ਅੱਗੇ ਰੱਖ ਦਿਆਂ। ਆਪਣਾ ਕਰਮ ਧਰਮ ਮੈਂ ਜੋ ਵੀ ਕੀਤਾ ਉਹਨਾਂ ਅੱਗੇ ਰੱਖ ਦਿਆਂ। ਮੈਂ ਸਾਰਾ ਕੁਝ ਅਰਪਣ ਕਰ ਦਿਆਂ, ਮੈਂ ਹੋਮ ਕਰ ਦਿਆਂ, ਮੈਂ ਅੱਗ ਵਿੱਚ ਫੂਕ ਦਿਆਂ ਸਾਰਾ ਕੁਝ ਉਹਨਾਂ ਅੱਗੇ, ਸਾਰਾ ਕੁਝ ਆਪਣਾ। ਗਰਬ ਮੋਹ ਤਜ ਹੋਵੋ ਰੇਨ, ਉਨ ਕੈ ਸੰਗ ਦੇਖੋ ਪ੍ਰਭ ਨੈਣ। ਆਪਣਾ ਹੰਕਾਰ ਛੱਡ ਕੇ ਮੈਂ ਚਰਨ ਧੂੜ ਹੋ ਜਾਵਾਂ, ਮੇਰੇ ਅੰਦਰੋਂ ਹਉਮੈ, ਮੇਰੇ ਅੰਦਰੋਂ ਹੰਕਾਰ ਮਿਟ ਜਾਏ। ਉਨ ਕੈ ਸੰਗ ਦੇਖੋ ਪ੍ਰਭ ਨੈਣ, ਉਹਨਾਂ ਦਾ ਸੰਗ ਕਰਕੇ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ, ਉਹਨਾਂ ਦੇ ਗੁਣ ਧਾਰਨ ਕਰਕੇ ਮੈਂ ਵੀ ਇਹਨਾਂ ਅੱਖਾਂ ਨਾਲ ਉਸ ਮੇਰੇ ਪਿਆਰੇ ਨੂੰ ਵੇਖ ਲਵਾਂ। ਸੇ ਅੱਖੜੀਆਂ ਬਿਨ ਜਿੰਨੀ ਡਠਿੰਦੜੋ ਮਾਂ ਪਿਰੀ, ਉਹਨਾਂ ਅੱਖਾਂ ਨੂੰ ਮੈਨੂੰ ਵੀ ਮਿਲ ਜਾਣ। ਬਾਬਾ ਫਰੀਦ ਜੀ ਗੱਲ ਕਹਿੰਦੇ ਨੇ, ਕਾਗਾਂ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ, ਫਿਰ ਦੇਖਣ ਕੀ ਆਸ। ਇਹ ਗਿਆਨ ਦੀਆਂ ਅੱਖਾਂ ਨੇ ਜੀ। ਇਹਨਾਂ ਗਿਆਨ ਦੀਆਂ ਅੱਖਾਂ ਨਾਲ ਉਸ ਪਿਆਰੇ ਦੇ, ਉਸ ਪ੍ਰਭੂ ਦੇ ਦਰਸ਼ਨ ਹੁੰਦੇ ਨੇ। ਤੇ ਮਹਾਰਾਜ ਕਹਿੰਦੇ ਫਿਰ ਉਹਨਾਂ ਗੁਰਮੁਖਾਂ ਦਾ ਸੰਗ ਕਰ, ਉਹਨਾਂ ਵਰਗਾ ਹੋ, ਆਪਣੀ ਹਉਮੈ ਨੂੰ ਛੱਡ, ਆਪਣੀ ਮੈਂ ਮੇਰੀ ਨੂੰ ਤਿਆਗ, ਤੈਨੂੰ ਵੀ ਦਰਸ਼ਨ ਹੋ ਜਾਣਗੇ। ਨਿਮਖ ਨਿਮਖ ਇਹੀ ਆਰਾਧੋ, ਦਿਨ ਸਰੈਣ ਇਹ ਸੇਵਾ ਸਾਧੋ। ਨਿਮਖ ਨਿਮਖ ਅੱਖ ਪਲਕਣ ਦਾ ਸਮਾਂ ਇੱਕ ਨਿਮਖ ਹੈ ਜੀ। ਕਹਿੰਦੇ ਪਲ ਪਲ ਉਸ ਮਾਲਕ ਨੂੰ, ਉਸ ਪ੍ਰਭੂ ਦੀ ਆਰਾਧਨਾ ਹਿਰਦੇ ਤੋਂ ਕਰਦਾ ਰਵਾਂ, ਦਿਨ ਰਾਤ ਇਹ ਸੇਵਾ ਵਿੱਚ ਜੁੜ ਜਾਵਾਂ, ਇਹ ਸਿਮਰਨ ਵਿੱਚ ਜੁੜਿਆ ਰਵਾਂ ਕਿ ਪ੍ਰਭੂ ਮੈਨੂੰ ਗੁਰਮੁਖ ਪਿਆਰੇ ਮੇਲ, ਮੈਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ, ਉਹਨਾਂ ਦਾ ਸੰਗ ਕਰਕੇ ਮੈਨੂੰ ਵੀ ਤੇਰੇ ਦਰਸ਼ਨ ਹੋ ਜਾਣ। ਭਏ ਕਿਰਪਾਲ ਗੋਪਾਲ ਗੁਸਾਈ ਗੋਬਿੰਦ, ਸਾਧ ਸੰਗ ਨਾਨਕ ਬਖਸ਼ਿੰਦ। ਕਿਉਂਕਿ ਜਿੱਥੇ ਚਾਹ ਤੇ ਉੱਥੇ ਰਾਹ। ਜਿਹੜੀ ਚਾਹ, ਜਿਹੜੀ ਇੱਛਾ ਅਸੀਂ ਲੈ ਕੇ ਆਉਂਦੇ ਹਾਂ, ਸਤਿਗੁਰੂ ਪੂਰੀ ਕਰਦੇ ਨੇ, ਐਸੀ ਕੋਈ ਗੱਲ ਨਹੀਂ। ਜਿਹੋ ਜਿਹੇ ਆਲੇ ਤੇ ਉਹੋ ਜਿਹੇ ਕੁੱਜੇ, ਜਿਹੋ ਜਿਹੀਆਂ ਅਸੀਂ ਆਸ਼ਾਵਾਂ ਲੈ ਕੇ ਆਉਂਦੇ ਹਾਂ, ਅਸੀਂ ਲੈ ਕੇ ਚਲੇ ਜਾਂਦੇ ਹਾਂ। ਅਸੀਂ ਤੇ ਉਹਨੂੰ ਮੰਗਿਆ ਹੀ ਨਹੀਂ ਕਦੇ, ਅਸੀਂ ਦਾਤਾਂ ਹੀ ਮੰਗੀ ਜਾਂਦੇ ਹਾਂ, ਦਾਤਾਰ ਨੂੰ ਨਹੀਂ ਮੰਗਿਆ ਕਦੇ। ਤੇ ਜਿਨ੍ਹਾਂ ਗੁਰਮੁਖਾਂ ਨੂੰ ਸਮਝ ਆ ਗਈ, ਉਹਨਾਂ ਨੇ ਦਾਤਾਂ ਮੰਗਣੀਆਂ ਛੱਡ ਦਿੱਤੀਆਂ, ਦਾਤਾਰ ਨੂੰ ਮੰਗਿਆ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਮਨ ਦੀ ਭੁੱਖ ਤੇ ਨਾਮ ਨਾਲ ਲਏਗੀ ਜੀ। ਚੁੱਲ੍ਹੇ ਵਿੱਚ ਜਿੰਨਾ ਮਰਜ਼ੀ ਬਾਲਣ ਪਾਈ ਜਾਓ, ਉਹਨੇ ਤੇ ਫੂਕੀ ਜਾਣਾ। ਦੁਨੀਆ ਦੇ ਜਿੰਨੇ ਮਰਜ਼ੀ ਪਦਾਰਥ ਮੰਗੀ ਜਾਓ, ਤੁਹਾਡੀਆਂ ਡਿਮਾਂਡਸ, ਤੁਹਾਡੀਆਂ ਮੰਗਾਂ ਕਦੇ ਪੂਰੀਆਂ ਨਹੀਂ ਹੋ ਸਕਦੀਆਂ, ਨਹੀਂ ਹੋ ਸਕਦੀਆਂ। ਬੜੇ ਬੜੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਉਹ ਤੇ ਚਿੰਤਾ 'ਚ ਵਸਦੇ ਨੇ ਵਿਚਾਰੇ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਤੇ ਉੱਤੇ ਫਿਰ ਤੂੰ ਕਿਰਪਾ ਕੀਤੀ, ਜਿਨ੍ਹਾਂ ਨੇ ਤੈਨੂੰ ਮੰਗਿਆ, ਜਿਨ੍ਹਾਂ ਨੇ ਸਾਧ ਸੰਗਤ ਮੰਗੀ ਹੈ, ਜਿਨ੍ਹਾਂ ਨੇ ਗੁਰਮੁਖਾਂ ਦਾ ਸੰਗ ਮੰਗਿਆ, ਉਹਨਾਂ ਉੱਤੇ ਫਿਰ ਤੂੰ ਕਿਰਪਾ ਕੀਤੀ। ਉਸ ਗੋਪਾਲ ਨੇ, ਉਸ ਗੋਬਿੰਦ ਨੇ, ਸਾਧ ਸੰਗ ਨਾਨਕ ਬਖਸ਼ੰਦ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਸਾਧ ਸੰਗਤ ਦੁਆਰਾ ਉਹਨਾਂ ਉੱਤੇ ਬਖਸ਼ਿਸ਼ ਹੋਈ, ਉਹਨਾਂ ਨੂੰ ਨਾਮ ਦੀ ਦਾਤ ਪ੍ਰਾਪਤ ਹੋਈ, ਉਹਨਾਂ ਨੂੰ ਉਸ ਪਿਆਰੇ ਦੇ ਇਹਨਾਂ ਅੱਖੀਆਂ ਨਾਲ ਦਰਸ਼ਨ ਹੋ ਗਏ। ਸਭ ਤੋਂ ਵੱਡੀ ਗੱਲ ਮਹਾਰਾਜ ਨੇ ਸਾਨੂੰ ਸਮਝਾਈ ਹੈ ਕਿ ਸੰਗਤ ਹੀ ਸਭ ਤੋਂ ਉੱਤਮ ਹੈ। One man is not perfect. ਜੇ ਕੋਈ ਇਕੱਲਾ ਬੰਦਾ ਕਹੇ ਕਿ ਮੈਂ ਕਰਾ ਦਿਆਂਗਾ, ਨਹੀਂ ਜੀ, ਸੰਗਤ ਵਿੱਚੋਂ ਹੀ ਦਰਸ਼ਨ ਹੁੰਦੇ ਨੇ, ਸੰਗਤ ਵਿੱਚੋਂ ਹੀ ਤੁਹਾਨੂੰ ਚੀਜ਼ ਪ੍ਰਾਪਤ ਹੋਏਗੀ। ਜੋ ਕੁਝ ਵੀ ਪ੍ਰਾਪਤ ਹੋਇਆ ਸੰਗਤ ਵਿੱਚੋਂ ਹੀ ਹੋਏਗਾ। ਧੰਨਾ ਜੀ ਵੀ ਇਹ ਗੱਲ, ਜਿਹਨੂੰ ਅਸੀਂ ਰੋਜ਼ ਇਹ ਗੱਲ ਮੰਨੀ ਬੈਠੇ ਹਾਂ ਕਿ ਧੰਨੇ ਨੇ ਪੱਥਰਾਂ 'ਚ ਪ੍ਰਾਪਤ ਕੀਤਾ, ਨਹੀਂ ਜੀ, ਧੰਨਾ ਜੀ ਆਪ ਕਹਿ ਰਹੇ ਨੇ, ਧੰਨੇ ਧਨ ਪਾਇਆ ਧਰਨੀ ਧਰ, ਮਿਲ ਜਨ ਸੰਤ ਸਮਾਨਿਆ। ਮੈਂ ਸਾਧ ਸੰਗਤ 'ਚ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਉਸ ਧਰਨੀ ਧਰ ਨੂੰ ਪ੍ਰਾਪਤ ਕੀਤਾ ਹੈ।
ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਸਮਾਂ ਜਿਹੜਾ ਹੈ ਉਹ ਸਮਾਪਤ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।